ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚ ਬਾਈਕ ਤੇ ਸਵਾਰ ਹੋ ਕੇ ਆਏ ਦੋ ਨਿਹੰਗ, ਜਿਨ੍ਹਾਂ ਵੱਲੋਂ ਇੱਕ i10 ਗੱਡੀ ਖੋਈ ਗਈ ਹੈ ਤੇ ਉਸ ਤੋਂ ਬਾਅਦ ਇਹ ਰਫੂ ਚੱਕਰ ਹੋ ਗਏ ਨੇ। ਜਦ ਇਸ ਦੀ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ ਹੈ ਕਿ ਬਾਈਕ ਤੇ ਸਵਾਰ ਦੋ ਨਿਹੰਗ ਬਾਣੇ ਦੇ ਵਿੱਚ ਵਿਅਕਤੀ ਆਉਂਦੇ ਨੇ, ਜਿਨ੍ਹਾਂ ਵੱਲੋਂ ਇੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸੀਸੀਟੀਵੀ ਫੁਟੇਜ ਤੋਂ ਇਹ ਵੀ ਪਤਾ ਲੱਗਿਆ ਕਿ ਕੁਝ ਦਿਨਾਂ ਪਹਿਲਾਂ ਇਹਨਾਂ ਵੱਲੋਂ ਅਜਿਹੀ ਵਾਰਦਾਤ ਜਿਹੜੀ ਉਹ ਲੁਧਿਆਣਾ ਦੇ ਵਿੱਚ ਵੀ ਕੀਤੀ ਗਈ ਸੀ ਤੇ ਜਿਹੜੀ ਇਹਨਾਂ ਦੀ ਬਾਈਕ ਹੈ ਜਿਸ ਤੇ ਸਵਾਰ ਹੋ ਕੇ ਨਿਹੰਗ ਬਾਣੇ ਦੇ ਵਿੱਚ ਦੋ ਵਿਅਕਤੀ ਆਉਂਦੇ ਨੇ, ਦੱਸਿਆ ਜਾ ਰਿਹਾ ਹੈ ਕਿ ਉਹ ਉੱਥੇ ਇਲਾਕੇ ਦੇ ਵਿੱਚ ਹੀ ਡਿੱਗੀ ਮਿਲੀ ਹੈ। ਜਦ ਉਸ ਨੂੰ ਵੈਰੀਫਾਈ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਇਹ ਵੀ ਚੋਰੀ ਦੀ ਬਾਈਕ ਹੈ ਜੋ ਮੁਕਤਸਰ ਸਾਹਿਬ ਤੋਂ ਚੋਰੀ ਹੋਈ ਸੀ। ਤਾਂ ਇਸ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜਲਦੀ ਜਿਹੜੇ ਇਹ ਵਿਅਕਤੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਮੌਕੇ ਤੇ ਜਦ ਸੂਚਨਾ ਮਿਲਦੀ ਹੈ ਤਾਂ ਆਲਾ ਅਧਿਕਾਰੀਆਂ ਨੂੰ ਭੇਜਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਬਾਈ ਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਇਹ ਗੱਡੀ ਖੋ ਕੇ ਭੱਜ
ਇੱਥੋਂ ਗੱਡੀ ਖੋ ਕੇ ਭੱਜੇ ਜੀ ਸਾਡੇ ਤੋਂ।
ਕਿਹੜੀ ਗੱਡੀ ਸੀਗੀ?
i10 ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ 2 7 ਵੱਜ ਕੇ 25 ਕੁ ਮਿੰਟ ਦਾ ਹੋਊਗਾ ਜੀ ਤੇ 28 ਮਿੰਟ ਬਸ 2 ਮਿੰਟ ਹੀ ਲੱਗੇ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ ਜੀ, ਨਿਹੰਗ ਸਿੰਘ ਬਾਣੇ ਚ ਸੀਗੇ ਜੀ।
ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ ਜੀ।
ਠੀਕ ਹੈ।
ਸਾਨੂੰ ਜੀ ਕੱਲ ਸ਼ਾਮ ਨੂੰ ਅਰਾਊਂਡ 9 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀਗੀ ਦਿਆਲਪੁਰਾ ਥਾਣੇ 'ਚ ਕਿ ਇੱਕ i10 ਗੱਡੀ ਜਿਹੜੀ ਉਸ ਏਰੀਆ 'ਚ ਘੁੰਮ ਰਹੀ ਸੀਗੀ, ਅਚਾਨਕ ਦੂਜੇ ਪਾਸਿਓਂ ਦੋ ਬਾਈਕ ਤੇ ਨਿਹੰਗ ਬਾਣੇ 'ਚ ਸੀਗੇ, ਉਹ ਆਏ ਤੇ ਉਹਨਾਂ ਨੇ ਉਹਨਾਂ ਨੂੰ ਕਿਰਪਾਨ ਵਗੈਰਾ ਦਿਖਾ ਕੇ ਉਹਨਾਂ ਦੀ ਗੱਡੀ ਖੋ ਕੇ ਲੈ ਗਏ। ਤੇ ਮੌਕੇ ਤੇ ਇਮੀਡੀਏਟਲੀ ਡੀਐਸਪੀ ਫੂਲ, ਐਸਐਚਓ ਦਿਆਲਪੁਰਾ ਔਰ ਸੀਆਈਏ ਇੰਚਾਰਜ 2 ਨੂੰ ਭੇਜਿਆ ਗਿਆ ਸੀਗਾ, ਜਿਨ੍ਹਾਂ ਨੇ ਲੋਕਲ ਇਮੀਡੀਏਟ ਜਿਹੜੀ ਉੱਥੇ ਓਵਰਹੈਡ ਸੀਸੀਟੀਵੀ ਕੈਮਰਾ ਸੀਗੇ ਉਹਨੂੰ ਵੈਰੀਫਾਈ ਕੀਤਾ, ਜਿਹਦੇ 'ਚ ਪਤਾ ਲੱਗਿਆ ਕਿ ਇੱਕ ਸਾਈਡ ਤੋਂ ਬਾਈਕ ਤੇ ਦੋ ਨਿਹੰਗ ਆਏ ਤੇ ਦੂਜੇ ਪਾਸਿਓਂ ਗੱਡੀ 'ਚ ਉਹਨਾਂ ਨੂੰ ਰੋਕ ਕੇ, ਬਹੁਤਾ ਜ਼ਿਆਦਾ ਕਲੀਅਰ ਨਹੀਂ ਹੋਇਆ, ਬਟ ਉਹਨਾਂ ਨੇ ਆਰਾਮ ਨਾਲ ਉਹ ਬੰਦੇ ਨਿਕਲ ਗਏ ਤੇ ਉਹਨਾਂ ਦੀ ਗੱਡੀ ਲੈ ਕੇ ਯੂ ਟਰਨ ਮਾਰ ਕੇ ਸਿੱਧਾ ਲੈ ਗਏ ਸੀ। ਤੇ ਰਾਤ ਨੂੰ ਵੀ ਅਸੀਂ ਇਨਵੈਸਟੀਗੇਟ ਕਰਦੇ ਰਹੇ ਤੇ ਉਹਦੇ 'ਚ ਜਿਹੜੀ ਬਾਈਕ ਤੇ ਉਹ ਨਿਹੰਗ ਆਏ ਸੀਗੇ, ਉਹਨਾਂ ਦੀ ਬਾਈਕ ਅੱਗੇ ਜਾ ਕੇ ਸਾਡੇ ਏਰੀਆ 'ਚ ਡਿੱਗੀ ਮਿਲੀ ਸੀ, ਜਿਹਦਾ ਨੰਬਰ ਵੈਰੀਫਾਈ ਕਰਕੇ ਮੁਕਤਸਰ ਦਾ ਪਤਾ ਲੱਗਿਆ ਸੀਗਾ। ਤੇ ਮਾਰਨਿੰਗ 'ਚ ਸਾਡੀ ਟੀਮਾਂ ਨੇ ਜਦੋਂ ਅੱਗੇ ਰਾਬਤਾ ਕਾਇਮ ਕੀਤਾ ਤਾਂ ਪਤਾ ਲੱਗਿਆ ਕਿ ਉਹ ਵਾਲੀ ਬਾਈਕ ਵੀ ਚੋਰੀ ਦੀ ਸੀਗੀ ਜਿਹੜੀ ਉਹਨਾਂ ਨੇ ਮੁਕਤਸਰ ਚੋਰੀ ਕੀਤੀ ਸੀ। ਤੇ ਪਿੱਛੇ ਸਾਨੂੰ ਅੱਜ ਪਤਾ ਲੱਗਿਆ ਕਿ ਉਹਨਾਂ ਨੇ ਹੀ ਲੁਧਿਆਣੇ 'ਚ ਵੀ ਇੱਕ ਗੱਡੀ ਦੀ ਖੋਹ ਕੀਤੀ ਹੈ। ਸੋ ਸਾਰੇ ਜ਼ਿਲ੍ਹਿਆਂ ਦੀ, ਕੰਸਰਨ ਜ਼ਿਲ੍ਹਿਆਂ ਦੀ ਟੀਮਾਂ ਦਾ ਵੀ ਆਪਸ 'ਚ ਰਾਬਤਾ ਹੋ ਗਿਆ ਤੇ ਸਾਡੀ ਟੀਮਾਂ ਸੀਸੀਟੀਵੀ ਟ੍ਰੇਲਿੰਗ ਵੀ ਕਰ ਰਹੀ ਹੈ ਤੇ ਬਹੁਤ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਕੇਸ ਨੂੰ ਟਰੇਸ ਕਰ ਲਈਏ।
ਮੈਮ, ਹੁਣ ਤੱਕ ਸ਼ੁਰੂਆਤੀ ਜਾਂਚ ਦੇ ਵਿੱਚ ਦੋ ਕਾਰਾਂ ਔਰ ਇੱਕ ਬਾਈਕ ਮੰਨ ਸਕਦੇ ਆਪਾਂ?
ਹਾਂਜੀ, ਇੱਕ ਸਾਡੇ ਏਰੀਆ ਦੀ ਬਾਈਕ ਖੋਈ, ਸੌਰੀ, i10 ਖੋਈ ਗਈ ਹੈ ਤੇ ਜਿਸ ਬਾਈਕ ਤੇ ਉਹ ਆਏ ਸੀ ਉਹ ਵੀ ਪਤਾ ਲੱਗ ਗਿਆ ਕਿ ਉਹ ਜਿਸ ਬੰਦੇ ਤੋਂ ਕੱਲ ਹੀ ਉਹ ਸਨੈਚ ਕੀਤੀ ਗਈ ਸੀਗੀ। ਹਾਂਜੀ।